ਤਪ ਸਥਾਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਟਾਂਡੇ ਵਾਲੇ ਮਹਾਂਪੁਰਖਾਂ ਦੇ ਅਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲੇ ਗੁਰੂ ਦਰਬਾਰ 'ਚ ਪਹੁੰਚ ਚੁੱਕੇ ਆ ਜੀ। ਮਹਾਂਪੁਰਖਾਂ ਨੂੰ ਬੇਨਤੀ ਹੈ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਟਾਂਡੇ ਵਾਲੇ ਪ੍ਰਵਚਨ ਕਰਦੇ ਹੁੰਦੇ ਸੀ। ਕਹਿੰਦੇ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਪੰਪਾ ਸਰਜਾ ਸਰੋਵਰ ਤੇ ਗਏ ਨਾ, ਤੇ ਸਾਰੇ ਹੀ ਭੀਲਣੀ ਦੇ ਨਾਲ ਈਰਖਾ ਕਰਦੇ ਸੀ ਰਿਸ਼ੀ ਮੁਨੀ। ਗੁਰਮੁਖਾਂ ਪਿਆਰਿਆਂ ਦਾ ਬਾਬਾ ਜੀ ਨੇ ਵੀ ਇਤਿਹਾਸ ਸਰਵਣ ਕਰਾਇਆ, ਸਤਿਗੁਰ ਆਪਣੇ ਸਿੱਖ ਨੂੰ ਕਿਵੇਂ ਵਡਿਆਈ ਦਿੰਦੇ ਆ, ਇਹ ਮਹਾਂਪੁਰਖਾਂ ਦਾ ਪ੍ਰਵਚਨ ਆ। ਤੇ ਉੱਥੇ ਕੀ ਹੋਇਆ, ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਨੂੰ ਜਦੋਂ ਪਤਾ ਲੱਗਾ ਵੀ ਈਰਖਾ ਕਰਦੇ ਆ, ਕਹਿੰਦੇ ਪੰਪਾਸਰ ਸਰੋਵਰ ਦੇ ਵਿੱਚ ਕੀੜੇ ਪੈ ਗਏ। ਸਾਰੇ ਹੀ ਇਕੱਠੇ ਹੋ ਕੇ ਭਗਵਾਨ ਜੀ ਪਾਸ ਚਲੇ ਗਏ ਤੇ ਤੁਸੀਂ ਚਰਨ ਪਾਓ, ਇਹ ਸਰੋਵਰ ਠੀਕ ਹੋ ਸਕਦਾ। ਭਗਵਾਨ ਜੀ ਨੇ ਚਰਨ ਪਾਏ ਪਰ ਸਰੋਵਰ ਦਾ ਪਾਣੀ ਠੀਕ ਨਾ ਹੋਇਆ। ਫਿਰ ਦੁਬਾਰਾ ਭਗਵਾਨ ਜੀ ਕੋਲ ਚਲੇ ਗਏ, ਮਹਾਰਾਜ ਜੀ ਆਪ ਜੀ ਦੇ ਚਰਨ ਪਾਉਣ ਨਾਲ ਇਹ ਪਾਣੀ ਠੀਕ ਨਹੀਂ ਹੋਇਆ, ਇਹਦਾ ਕਾਰਨ ਕੀ? ਭਗਵਾਨ ਜੀ ਕਹਿੰਦੇ ਭੀਲਣੀ ਦੇ ਚਰਨ ਪਾਓ। ਜਦ ਭੀਲਣੀ ਦੇ ਚਰਨ ਪਵਾਏ ਨਾ, ਉਹ ਪਾਣੀ ਸਾਫ਼ ਹੋ ਗਿਆ, ਨਿਰਮਲ ਹੋ ਗਿਆ। ਰੱਬ ਦੇ ਪਿਆਰੇ ਹਮੇਸ਼ਾ ਆਪਣੇ ਸਿੱਖ ਨੂੰ ਵਡਿਆਈ ਦਿੰਦੇ ਆ ਤੇ ਆਪਣੇ ਸਿੱਖ ਨੂੰ ਹੀ ਅੱਗੇ ਰੱਖਦੇ ਆ। ਸਤਿਕਾਰਯੋਗ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਦੀ ਯਾਦ ਜਿਹੜੀ ਆਪਾਂ ਮਨਾ ਰਹੇ ਹਾਂ ਨਾ, ਲੰਬਾ ਸਮਾਂ ਮਹਾਂਪੁਰਖਾਂ ਦੇ ਸਥਾਨ ਤੇ ਇਹ ਮਹਾਨ ਸੇਵਾਵਾਂ, ਇਹ ਸਤਿਗੁਰ ਤੇ ਸਿੱਖ ਦੀ ਪ੍ਰੀਤ ਹੈ। ਨਹੀਂ ਕਲਯੁਗ ਦਾ ਇੰਨਾ ਬੁਰਾ ਹਾਲ ਆ, ਉਸ ਪਾਸੇ ਨੂੰ ਸਾਡਾ ਮਨ ਨਹੀਂ ਕਰਦਾ। ਇਹ ਗੱਲ ਪ੍ਰੇਮ ਦੀ ਆ ਤੇ ਭਗਵਾਨ ਜੀ ਪ੍ਰੇਮ ਦੇ ਵੱਧੇ ਆਏ ਭੀਲਣੀ ਨੂੰ ਮਿਲਣ ਵਾਸਤੇ। ਉਹ ਵੀ ਕਿੰਨੇ ਚਿਰ ਤੋਂ ਦਰਸਾਂ ਅਰਦਾਸਾਂ ਕਰਦੀ ਹੈ, ਪਰ ਸਮਾਂ ਹੁੰਦਾ ਸੰਸਾਰ ਈਰਖਾ ਕਰਦਾ ਰੱਬ ਦੇ ਪਿਆਰਿਆਂ ਦੇ ਨਾਲ, ਪਰ ਸਤਿਗੁਰ ਪ੍ਰੇਮ ਨਿਭਾ ਜਾਂਦੇ ਆਪਣੇ ਸਿੱਖ ਦੇ ਨਾਲ। ਸਿੱਖ ਦੇ ਅੰਦਰ ਭਰੋਸਾ ਚਾਹੀਦਾ, ਮੇਰੇ ਸਤਿਗੁਰ ਤੋਂ ਵੱਡਾ ਕੋਈ ਸਤਿਗੁਰ ਨਹੀਂ। ਇੰਨਾ ਭਰੋਸਾ ਅਸੀਂ ਕਿਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਕਰ ਲਈਏ ਨਾ, ਤੇ ਸਾਡੇ ਵੀ ਬੇੜੇ ਪਾਰ ਹੋ ਜਾਣੇ ਆ। ਏਡਾ ਵੱਡਾ ਉਦਮ ਸਾਰੇ ਨਗਰ ਨਿਵਾਸੀਆਂ ਨੇ ਰਲ ਮਿਲ ਕੇ ਕੀਤਾ ਤੇ ਦੁਨੀਆ ਵੀ ਦੇਖਦੀ ਹੈ ਏਡਾ ਵੱਡਾ ਇਕੱਠ ਕਿੱਥੋਂ ਆ। ਇਹ ਆ ਤੁਹਾਡੀ ਸਤਿਗੁਰ ਦੇ ਦਰ ਦੇ ਨਾਲ ਪ੍ਰੀਤ। ਅਸੀਂ ਕਿਤੇ ਪ੍ਰੀਤ ਸਾਡੀ ਇੰਨੀ ਬਣ ਜਾਏ। ਸਤਿਕਾਰਯੋਗ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਸਾਡੀ ਕਿਤੇ ਪ੍ਰੀਤ ਸਤਿਗੁਰ ਦੇ ਦਰ ਦੇ ਨਾਲ ਬਣ ਜਾਏ, ਸਾਡੀ ਵੀ ਚੁਰਾਸੀ ਕੱਟੀ ਜਾਣੀ ਆ। ਅੰਮ੍ਰਿਤ ਛਕਣਾ ਗੁਰੂ ਵਾਲੇ ਬਣੀਏ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਸਤਿਗੁਰ ਨਹੀਂ। ਦੁਨੀਆ ਦੇ ਲੋਕੋ ਭਟਕੋ ਨਾ। ਬਾਬਾ ਜੀ ਨੇ ਗੁਰਬਾਣੀ ਕੀਰਤਨ ਦੁਆਰਾ ਸਾਨੂੰ ਨਿਹਾਲ ਕਰਨਾ। ਤਪਸਥਾਨ ਤੇ ਹਰੇਕ ਮਹੀਨੇ ਪੂਰਨਮਾਸ਼ੀ ਵਾਲੇ ਦਿਨ ਦੀਵਾਨ ਸਜਾਏ ਜਾਂਦੇ ਆ ਜੀ। ਦਿਨੇ ਬਾਰਾਂ ਤੋਂ ਦੋ ਵਜੇ ਤੱਕ ਸਤਿਕਾਰਯੋਗ ਬਾਬਾ ਜੀ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਆ ਜੀ। ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ, ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਜਿੱਡਾ ਵੱਡਾ ਇਕੱਠ ਆ ਨਾ, ਆਵਾਜ਼ ਨਹੀਂ ਓਡੀ ਆਈ। ਬੋਲੇ ਸੋ ਨਿਹਾਲ।
ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ।